ਹੈਲੋ ਦੋਸਤੋ, ਕੀ ਹਾਲ ਚਾਲ? ਅੱਜ ਮੈਂ ਨਹਿਰ ਤੇ ਆਇਆ ਸੀ ਤੇ ਆਪਣੀ ਝੋਟੀ ਸੂਈ ਸੀਗੀ। ਜਿਹੜਾ ਪਹਿਲਾ ਚੋਨੇ ਆ ਨਾ ਦੁੱਧ, ਉਹ ਸਾਡੇ ਇੱਧਰ ਰਿਵਾਜ ਆ ਪੰਜਾਬ 'ਚ, ਬਾਕੀ ਕੋਈ ਕਿਵੇਂ ਕਰਦਾ, ਕੋਈ ਕਿਵੇਂ। ਤੇ ਉਹ ਪਾ ਨਾ ਮਤਲਬ ਕਿ ਜਲ ਪ੍ਰਵਾਹ, ਮਤਲਬ ਕਿ ਇਹਨੂੰ ਵਿੱਚ ਪਾਉਣਾ ਹੁੰਦਾ ਦੁੱਧ ਆ, ਤੇ ਆਪਾਂ ਪਾ ਦਿੰਨੇ ਆ। ਤੇ ਇਹ ਸੱਚਾ ਪਾਤਸ਼ਾਹ ਵਾਹਿਗੁਰੂ, ਸਾਰੇ ਸੱਚਾ ਪਾਤਸ਼ਾਹ ਮਿਹਰ ਰੱਖਿਓ। ਆਹ ਠੀਕ ਹੈ ਜੀ, ਤੇ ਇਹ ਆ ਗੱਲ। ਪਰ ਮੈਂ ਇੱਕ ਗੱਲ ਹੋਰ ਕਹਿਣਾ ਯਾਰ, ਸੱਚ ਆਪਾਂ ਇਕੱਲਾ ਦੁੱਧ ਹੀ ਪਾਇਆ, ਲੋਕ ਬਹੁਤ ਕੁਛ ਪਾਉਂਦੇ ਆ, ਨਹਿਰ ਨੂੰ ਗੰਦਾ ਕਰ ਦਿੰਦੇ ਆ ਪਾਣੀ ਨੂੰ। ਯਾਰ ਆਪਾਂ ਪਾਪ ਕਿਉਂ ਕਰਦੇ ਆ ਇਹ? ਅਸੀਂ ਇਕੱਲਾ ਦੁੱਧ ਹੀ ਪਾਇਆ ਅਜੇ ਤੱਕ ਨਹਿਰ 'ਚ, ਹੋਰ ਕੁਛ ਨਹੀਂ ਪਾਇਆ। ਦੇਖੋ ਕਿੰਨਾ ਇੱਥੇ ਗੰਦ, ਮੈਂ ਤੁਹਾਨੂੰ ਦਿਖਾਈ ਦਿੰਦਾ। ਪਾਣੀ ਸਾਫ਼ ਆ ਯਾਰ, ਇਹਨੂੰ ਗੰਦਾ ਨਾ ਕਰੋ, ਠੀਕ ਹੈ। ਆ ਦੇਖੋ, ਜੇ ਜੰਗਲ 'ਚ ਹੋਵੇ ਬਹੁਤ ਸਾਫ਼ ਹੋਵੇ, ਆਪਾਂ ਲੋਕਾਂ ਦੇ ਵਿੱਚ ਵਗਦਾ ਤਾਂ ਇਹ ਗੰਦਾ। ਤੁਸੀਂ ਦੇਖੋ ਕਿੰਨੀ ਸੋਚਣ ਵਾਲੀ ਗੱਲ ਹੈ। ਤੇ ਆਪਾਂ ਇਕੱਲਾ ਦੁੱਧ ਹੀ ਪਾਇਆ, ਨਾ ਕਿ ਕੋਈ ਹੋਰ ਚੀਜ਼। ਤੇ ਓਕੇ, ਧੰਨਵਾਦ ਵੀਡੀਓ।